ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਵੀਡੀਓ ਖਾਸ ਕਰਕੇ ਕੁੜੀਆਂ ਜ਼ਰੂਰ ਦੇਖਿਓ ਕਿ ਅੱਜ ਕੱਲ ਮੁੰਡੇ ਕੀ ਕੁਝ ਕਰ ਰਹੇ ਆ ਕੁੜੀਆਂ ਨਾਲ। ਕਿੰਨੇ ਵੱਡੇ ਵੱਡੇ ਕਈ ਮੁੰਡੇ ਗੱਪ ਮਾਰਦੇ ਆ, ਝੂਠੀਆਂ ਸੌਹਾਂ ਖਾ ਜਾਂਦੇ ਆ, ਝੂਠੇ ਵਾਅਦੇ ਕਰਦੇ ਆ ਤੇ ਉਹ ਸਾਰਾ ਕੁਝ ਕਰਨ ਤੋਂ ਬਾਅਦ ਕੁੜੀਆਂ ਨਾਲ ਕੀ ਕੁਝ ਕਰਦੇ ਆ। ਇਹੋ ਜਿਹੀ ਇੱਕ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਆ। ਇਹ ਮੁੰਡੇ ਦਾ ਨਾਂ ਹੁੰਦਾ ਪਵਨਦੀਪ ਤੇ ਇਹ ਸਿੰਗਾਪੁਰ ਦੇ ਵਿੱਚ ਰਹਿੰਦਾ ਹੁੰਦਾ। ਜਿਹੜੀ ਕੁੜੀ ਹੁੰਦੀ ਆ ਬਈ, ਉਹ ਵੀ ਸਿੰਗਾਪੁਰ ਦੇ ਵਿੱਚ ਰਹਿੰਦੀ ਹੁੰਦੀ ਆ। ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਗੱਲਬਾਤ ਹੋ ਜਾਂਦੀ ਆ। ਜਦੋਂ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋ ਜਾਂਦੀ ਆ, ਇਹ ਫੋਨ ਤੇ ਇੱਕ ਦੂਜੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਆ। 8-9 ਮਹੀਨਿਆਂ ਤੱਕ ਮੁੰਡਾ ਇਸ ਕੁੜੀ ਨਾਲ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਰਹਿੰਦਾ, ਬੜੇ ਵੱਡੇ ਵੱਡੇ ਗੱਪ ਸਿੱਟਦਾ, ਬੜੇ ਵੱਡੇ ਵੱਡੇ ਵਾਅਦੇ ਕਰਦਾ ਤੇ ਝੂਠੀਆਂ ਸੌਹਾਂ ਵੀ ਬਹੁਤ ਵੱਡੀਆਂ ਵੱਡੀਆਂ ਖਾਧੀਆਂ ਇਸ ਬੰਦੇ ਨੇ। 8-9 ਮਹੀਨਿਆਂ ਤੋਂ ਬਾਅਦ ਗੱਲਾਂ ਬਾਤਾਂ ਕਰਨ ਨਾਲ ਇਹ ਬਾਅਦ ਇਹ ਕਹਿੰਦਾ ਕੁੜੀ ਨੂੰ ਵੀ ਹੁਣ ਆਪਾਂ ਹੋਟਲ ਦੇ ਵਿੱਚ ਮਿਲੀਏ ਤੇ ਆਪਸ ਦੇ ਵਿੱਚ ਰਿਲੇਸ਼ਨ ਬਣਾਈਏ। ਜਿਹੜੀ ਕੁੜੀ ਹੁੰਦੀ ਆ, ਉਹ ਕਹਿੰਦੀ ਵੀ ਨਹੀਂ, ਵੀ ਮੈਂ ਇਹ ਕੰਮ ਨਹੀਂ ਕਰਨਾ, ਜੋ ਕੁਝ ਹੋਊਗਾ ਆਪਣੇ ਦੇ ਵਿੱਚ ਉਹ ਵਿਆਹ ਤੋਂ ਬਾਅਦ ਹੀ ਹੋਊਗਾ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਸਿਆਣੀਆਂ ਵੀ ਨੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਦੋਂ ਇਸ ਮੁੰਡੇ ਨੇ ਦੇਖਿਆ ਵੀ ਹਾਂ, ਕੁੜੀ ਮੇਰੇ ਜਾਲ ਦੇ ਵਿੱਚ ਨਹੀਂ ਫਸ ਰਹੀ, ਵੀ ਮੈਨੂੰ ਹੋਟਲ ਦੇ ਵਿੱਚ ਮਿਲਣ ਲਈ ਨਹੀਂ ਤਿਆਰ ਹੋ ਰਹੀ, ਉਸ ਤੋਂ ਬਾਅਦ ਇਹ ਮੁੰਡਾ ਕੀ ਕਹਿੰਦਾ ਕਿ ਮੈਂ ਕਮਲੀਏ ਤੇਰੇ ਨਾਲ ਵਿਆਹ ਕਰਾਉਣਾ ਹਨਾ, ਵੀ ਤੂੰ ਕਿਉਂ ਟੈਨਸ਼ਨ ਲੈਨੀ ਆ? ਕੁੜੀ ਕਹਿੰਦੀ ਮੈਨੂੰ ਇਸ ਗੱਲ ਦਾ ਬਿਲਕੁਲ ਵੀ ਯਕੀਨ ਨਹੀਂ ਹੈਗਾ, ਅੱਜ ਕੱਲ੍ਹ ਬਹੁਤ ਫਰਾਡ ਹੁੰਦੇ ਪਏ ਆ। ਤਾਂ ਮੁੰਡਾ ਕੀ ਕਰਦਾ, ਆਪਦੀਆਂ ਭੈਣਾਂ ਨਾਲ ਉਸ ਕੁੜੀ ਦੀ ਗੱਲ ਕਰਵਾਉਣੀ ਸ਼ੁਰੂ ਕਰ ਦਿੰਦਾ, ਆਪਦੀ ਮਾਂ ਨਾਲ ਉਸ ਕੁੜੀ ਦੀ ਗੱਲ ਕਰਵਾਉਣੀ ਸ਼ੁਰੂ ਕਰ ਦਿੰਦਾ, ਯਾਨੀ ਕਿ ਆਪਦੀ ਮਾਂ ਤੇ ਆਪਦੀਆਂ ਭੈਣਾਂ ਨੂੰ ਦੱਸ ਦਿੰਦਾ ਕਿ ਮੈਂ ਇੱਥੇ ਕੁੜੀ ਪਸੰਦ ਕਰ ਲਈ ਆ, ਇਹਦੇ ਨਾਲ ਮੈਂ ਵਿਆਹ ਕਰਾਉਣਾ, ਇਹ ਫਲਾਣੀ ਫਲਾਣੀ ਕਾਸਟ ਦੀ ਆ। ਚਲੋ ਜੀ ਠੀਕ ਆ, ਜਿਹੜੀਆਂ ਮੁੰਡੇ ਦੀਆਂ ਭੈਣਾਂ ਹੁੰਦੀਆਂ ਨੇ, ਉਹ ਵੀ ਕੁੜੀ ਨਾਲ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀਆਂ ਨੇ। ਜਿਹੜੀ ਮੁੰਡੇ ਦੀ ਮਾਂ ਹੁੰਦੀ ਆ, ਉਹ ਵੀ ਉਸ ਕੁੜੀ ਨੂੰ ਪੁੱਤ ਪੁੱਤ ਕਹਿਣਾ ਸ਼ੁਰੂ ਕਰ ਦਿੰਦੀ ਆ। ਉਹ ਕੁੜੀ ਕਹਿੰਦੀ ਜਦੋਂ ਇਹ ਮੁੰਡਾ ਮੈਨੂੰ ਮਿਲਿਆ ਸੀ, ਇਹਦੇ ਪੈਰਾਂ 'ਚ ਚੱਪਲਾਂ ਦਾ ਇੱਕ ਜੋੜਾ ਸੀ, ਦੋ ਇਹਦੇ ਕੋਲ ਪੈਂਟਾਂ ਸੀ, ਦੋ ਸ਼ਰਟਾਂ ਸੀ, ਹੋਰ ਇਹਦੇ ਪੱਲੇ ਧੇਲਾ ਵੀ ਨਹੀਂ ਸੀ, ਸਿਰੇ ਦਾ ਨੰਗ ਸੀ, ਸਿਰੇ ਦਾ ਮਲੰਗ ਸੀ। ਕਹਿੰਦੀ ਉਸ ਟਾਈਮ ਤੇ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ। ਚਲੋ ਜੀ, ਉਸ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਸਭ ਕੁਝ ਜੋ ਹੋਣਾ ਹੁੰਦਾ, ਉਹ ਹੋਟਲਾਂ ਦੇ ਵਿੱਚ ਮਿਲਣ ਦਾ ਸਿਲਸਿਲਾ ਜਾਰੀ ਹੋ ਜਾਂਦਾ, ਰਿਲੇਸ਼ਨ ਬਣਨੇ ਸ਼ੁਰੂ ਹੋ ਜਾਂਦੇ। ਇਹ ਸਾਰਾ ਕੁਝ ਚੱਲਦਿਆਂ ਦੌਰਾਨ ਫਿਰ ਮੁੰਡਾ ਕੀ ਕਹਿੰਦਾ ਵੀ ਮੇਰਾ ਹੁਣ ਵਰਕ ਪਰਮਿਟ ਪੂਰਾ ਹੋ ਗਿਆ, ਮੈਂ ਹੁਣ ਪੰਜਾਬ ਜਾਣਾ, ਵੀ ਮੈਂ 2 ਮਹੀਨੇ ਜਾ ਕੇ ਫਿਰ ਵਾਪਸ ਆ ਜਾਊਂਗਾ। ਕੁੜੀ ਕਿਤੇ ਹਾਸੇ ਨਾਲ ਕਹਿ ਦਿੰਦੀ ਵੀ ਮੈਨੂੰ ਇਸ ਗੱਲ ਤੇ ਯਕੀਨ ਨਹੀਂ ਵੀ ਤੂੰ ਫਿਰ ਵਾਪਸ ਆਏਗਾ ਜਾਂ ਨਹੀਂ ਆਏਗਾ, ਵੀ ਮੈਂ ਇਸ ਗੱਲ ਤੇ ਕਿਵੇਂ ਯਕੀਨ ਕਰਾਂ। ਇਹ ਪਤੰਦਰ ਕੀ ਕਰਦਾ, ਇਹ ਮੰਗਲ ਸੂਤਰ ਲਿਆ ਕੇ ਉਸ ਕੁੜੀ ਦੇ ਗਲੇ 'ਚ ਪਾ ਦਿੰਦਾ ਤੇ ਗੁਰੂ ਗ੍ਰੰਥ ਸਾਹਿਬ ਸਾਹਮਣੇ ਗੁਰਦੁਆਰੇ ਜਾ ਕੇ ਸਹੁੰਆਂ ਖਾਂਦਾ ਵੀ ਜੇ ਮੈਂ ਤੇਰੇ ਨਾਲ ਧੋਖਾ ਕਰਾਂ ਤਾਂ ਮੈਂ ਕੁੱਤੇ ਦੀ ਮੌਤ ਮਰਾਂ। ਉਸ ਤੋਂ ਬਾਅਦ ਜਦੋਂ ਇਹ ਪੰਜਾਬ ਆ ਜਾਂਦਾ ਜੀ, ਚਲੋ ਜੀ, ਉਸ ਤੋਂ ਬਾਅਦ ਲਾਕਡਾਊਨ ਲੱਗ ਜਾਂਦਾ। ਲਾਕਡਾਊਨ ਲੱਗਣ ਤੋਂ ਬਾਅਦ ਸਾਰੇ ਕੰਮਕਾਰ ਠੱਪ ਹੋ ਜਾਂਦੇ ਆ, ਫਲਾਈਟਾਂ ਸਾਰੀਆਂ ਠੱਪ ਹੋ ਜਾਂਦੀਆਂ, ਪੰਜਾਬ ਬੈਠਾ ਰਹਿੰਦਾ ਸਾਲ। ਜਦੋਂ ਮਾੜੇ ਮੋਟੇ ਕੰਮ ਧੰਦੇ ਸ਼ੁਰੂ ਹੁੰਦੇ ਆ, ਫਿਰ ਇਹ ਕੁੜੀ ਨੂੰ ਕਹਿੰਦਾ ਵੀ ਮੇਰੇ ਕੋਲ ਤਾਂ ਹੁਣ ਕੋਈ ਵੀ ਪੈਸਾ ਨਹੀਂ ਹੈਗਾ ਖਾਣ ਨੂੰ, ਮੈਂ ਕੀ ਕਰਾਂ? ਫਿਰ ਉਹ ਕੁੜੀ ਵਿਚਾਰੀ ਆਏ ਮਹੀਨੇ ਕਦੇ 5000, ਕਦੇ 7000, ਕਦੇ 10,000 ਰੁਪਈਆ ਇਸ ਮੁੰਡੇ ਨੂੰ ਪਾਉਂਦੀ ਰਹੀ।
ਇਹਦੇ ਬਰਥਡੇ ਤੋਂ ਇਹਨੇ 20,000 ਰੁਪਈਆ ਪਾਇਆ ਤੇ ਦੀਵਾਲੀ ਨੂੰ ਉਹਨੇ 15,000 ਰੁਪਈਆ ਪਾਇਆ ਇਸ ਮੁੰਡੇ ਨੂੰ। ਤੇ ਉਸ ਤੋਂ ਬਾਅਦ ਇਹ ਫਿਰ ਸਿੰਗਾਪੁਰ ਚਲਾ ਜਾਂਦਾ। ਸਿੰਗਾਪੁਰ ਜਾ ਕੇ ਫਿਰ ਇਹ ਕੁੜੀ ਨੂੰ ਕਹਿੰਦਾ ਵੀ ਮੇਰੀ ਭੈਣ ਦਾ ਵਿਆਹ ਸੀਗਾ, ਵੀ ਉਹ ਵੀ ਮੈਂ ਕਿਹਾ ਜੀ ਕਰਜ਼ਾ ਲਾਹੁਣਾ, ਵੀ ਹਜੇ ਮੈਂ ਨਵਾਂ ਨਵਾਂ ਆਇਆ ਇੱਥੇ ਕੰਮ ਤੇ, ਵੀ ਮੈਂ ਹੁਣ ਪੈਸੇ ਥੋੜ੍ਹੇ ਬਾਹਲੇ ਸੇਵ ਕਰਨੇ ਆ। ਉਸ ਤੋਂ ਬਾਅਦ ਇਹ ਮੁੰਡਾ ਕੁੜੀ ਨੂੰ ਖਾਣਾ ਸ਼ੁਰੂ ਕਰ ਦਿੰਦਾ, ਉਹਦੇ ਕਾਰਡ ਵਰਤਣੇ ਸ਼ੁਰੂ ਕਰ ਦਿੰਦਾ। ਜਿੱਥੇ ਵੀ ਹੋਟਲਾਂ 'ਚ ਖਾਣਾ ਖਾਣਾ ਕੁੜੀ ਪੈਸੇ ਦੇਵੇ, ਜਿੱਥੇ ਹੋਟਲਾਂ 'ਚ ਮਿਲਣਾ ਉੱਥੇ ਵੀ ਕੁੜੀ ਪੈਸੇ ਦੇਵੇ। ਇੱਥੋਂ ਤੱਕ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਜਿੰਨੇ ਵੀ ਕੱਪੜੇ ਪਾਉਂਦਾ ਸੀਗਾ, ਸਾਰੇ ਉਹ ਕੁੜੀ ਲੈ ਕੇ ਦਿੰਦੀ ਰਹੀ, ਸਾਰੇ ਬ੍ਰਾਂਡ ਦੇ ਲੈ ਕੇ ਦਿੱਤੇ। ਉਹਦੇ ਕੋਲੇ, ਕੁੜੀ ਕੋਲੇ ਕੱਲਾ ਕੱਲਾ ਬਿੱਲ ਪਿਆ ਹੋਇਆ। ਇਹਦੇ ਬਰਥਡੇ ਤੇ ਉਹਨੇ ਇਹਨੂੰ 2 ਤੋਲਿਆਂ ਦੀ ਸੋਨੇ ਦੀ ਚੈਨ ਬਣਾ ਕੇ ਦਿੱਤੀ, ਇਹਨੂੰ ਸੈਮਸੰਗ ਦਾ ਮੋਬਾਈਲ ਵੀ ਲੈ ਕੇ ਦਿੱਤਾ। ਇੱਥੋਂ ਤੱਕ ਕਿ ਯਾਰ ਜੇ ਕੱਛੇ ਵੀ ਪਾਉਂਦਾ ਸੀ ਨਾ, ਕੱਛੇ ਵੀ ਕੁੜੀ ਦੇ ਪੱਲਿਓਂ ਪਾਉਂਦਾ ਰਿਹਾ। ਦੇਖ ਲਓ ਵੀ ਇਹ ਕਿੱਡਾ ਕੁ ਆਸ਼ਕ ਨੰਗ ਹੋਊਗਾ, ਤੁਸੀਂ ਹਿਸਾਬ ਲਾ ਲਓ ਬੰਦੇ ਦੀ ਸੋਚ ਦਾ। ਇਹੋ ਜਿਹੇ ਬੰਦੇ ਨੂੰ ਆਪਾਂ ਲੰਡੂ ਆਸ਼ਕ ਹੀ ਕਹਿ ਸਕਦੇ ਆ। ਚਲੋ ਜੀ, ਇਹ ਆਪਦੀ ਮਾਂ ਨੂੰ ਵੀ ਦੱਸਦਾ ਰਿਹਾ ਵੀ ਅੱਜ ਮੈਨੂੰ ਆਹ ਕੁੜੀ ਨੇ ਆਹ ਕੁਝ ਲੈ ਕੇ ਦਿੱਤਾ, ਅੱਜ ਮੈਨੂੰ ਕੁੜੀ ਨੇ ਆਹ ਕੁਝ ਲੈ ਕੇ ਦਿੱਤਾ। ਉਸ ਟਾਈਮ ਤੇ ਮੁੰਡੇ ਦੀ ਮਾਂ ਵੀ ਬੜੀ ਖੁਸ਼ ਸੀ, ਬੜਾ ਪੁੱਤ ਪੁੱਤ ਕਰਿਆ ਕਰੇ, ਵੀਡੀਓ ਕਾਲ ਤੇ ਬੜੀਆਂ ਗੱਲਾਂ ਕਰਿਆ ਕਰੇ, ਮੁੰਡੇ ਦੀਆਂ ਭੈਣਾਂ ਵੀ ਬਹੁਤ ਗੱਲਾਂ ਕਰਿਆ ਕਰਨ। ਸਾਰਾ ਇਹ ਸਿਲਸਿਲਾ ਇਦਾਂ ਦਾ ਚੱਲਦਾ ਰਹਿੰਦਾ। ਜਿਹੜਾ ਮੁੰਡਾ ਹੁੰਦਾ ਉਹ ਲਗਭਗ 5 ਸਾਲ ਇਸ ਕੁੜੀ ਦੇ ਪੱਲਿਓਂ ਸਾਰੇ ਪੈਸੇ ਖਾਂਦਾ ਰਹਿੰਦਾ। ਪਰ ਕੁੜੀ ਵਿਚਾਰੀ ਨੂੰ ਐਂ ਸੀ ਵੀ ਇਹਨੇ ਮੇਰੇ ਨਾਲ ਵਿਆਹ ਕਰਾਉਣਾ, ਵੀ ਆਪਦੀ ਫੈਮਿਲੀ ਨੂੰ ਦੱਸੀ ਬੈਠਾ ਨਾ, ਗੁਰੂ ਘਰ ਜਾ ਕੇ ਮੇਰੇ ਨਾਲ ਇੰਨੀਆਂ ਵੱਡੀਆਂ ਇਹਨੇ ਸਹੁੰਆਂ ਖਾਧੀਆਂ, ਮੈਨੂੰ ਕਿਵੇਂ ਧੋਖਾ ਦੇ ਦੂਗਾ। ਕੁੜੀ ਕਹਿੰਦੀ ਇਹ ਸਿਰਫ ਮੈਨੂੰ ਕੀ ਗਿਫਟ ਕਰਦਾ ਸੀਗਾ, ਬਿਲਕੁਲ ਸਸਤਾ ਜਿਹਾ ਸਮਾਨ ਮੇਕਅਪ ਦਾ, ਬਿਲਕੁਲ ਸਸਤਾ ਤੇ ਹਲਕਾ ਸਮਾਨ ਕਦੇ ਕਦੇ ਗਿਫਟ ਮੈਨੂੰ ਕਰ ਦਿੰਦਾ ਹੁੰਦਾ ਸੀਗਾ। ਕਹਿੰਦੀ ਪਰ ਮੈਂ ਉਸ ਟਾਈਮ ਤੇ ਬਾਹਲੀ ਗੱਲ ਨਹੀਂ ਸੋਚਦੀ ਸੀ, ਮੈਂ ਇਹ ਸੋਚਿਆ ਵੀ ਨਹੀਂ, ਇਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ੍ਹ ਕੇ ਮੇਰੇ ਨਾਲ ਸਹੁੰਆਂ ਖਾਧੀਆਂ ਨੇ, ਮੇਰੇ ਨਾਲ ਧੋਖਾ ਨਹੀਂ ਕਰੂਗਾ, ਵੀ ਹੁਣ ਸਾਡੇ 'ਚ ਕੀ ਫਰਕ ਰਹਿ ਗਿਆ। ਤੇ ਅਕਸਰ ਹੀ ਇਹ ਕਹਿੰਦਾ ਮੈਨੂੰ ਕਹਿੰਦਾ ਹੁੰਦਾ ਸੀਗਾ ਵੀ ਆਪਣੇ ਵਿੱਚ ਹੁਣ ਕੋਈ ਫਰਕ ਨਹੀਂ, ਤੇਰਾ ਪੈਸਾ ਕੀ ਤੇ ਮੇਰਾ ਪੈਸਾ ਕੀ, ਵੀ ਹੁਣ ਆਪਾਂ ਮੀਆਂ ਬੀਬੀ ਆ, ਤੂੰ ਟੈਨਸ਼ਨ ਨਾ ਲਾ, ਵੀ ਮੈਂ ਤੇਰੇ ਗਲ 'ਚ ਮੰਗਲ ਸੂਤਰ ਵੀ ਪਾਇਆ ਹਨਾ, ਤੇ ਮਾਂ ਪਿਓ ਨੂੰ ਵੀ ਦੱਸਿਆ ਵੀ ਤੂੰ ਟੈਨਸ਼ਨ ਕਿਹੜੀ ਗੱਲ ਦੀ ਲੈਨੀ ਆ। ਚਲੋ ਜੀ, ਕਹਿੰਦੀ ਸਾਰਾ ਕੰਮ ਚੱਲਦਾ ਰਹਿੰਦਾ। ਉਸ ਤੋਂ ਬਾਅਦ ਕੀ ਹੁੰਦਾ ਵੀ ਅਸੀਂ ਫਿਰ ਵਿਆਹ ਕਰਾਉਣ ਬਾਰੇ ਸੋਚਦੇ ਹਾਂ ਵੀ ਹਾਂ ਹੁਣ ਵਿਆਹ ਕਰਾਈਏ। ਕਹਿੰਦੇ ਜਦੋਂ ਵਿਆਹ ਕਰਾਉਣ ਬਾਰੇ ਸੋਚਦੇ ਹਾਂ ਤੇ ਅਸੀਂ ਫਿਰ ਕੀ ਕਰਦੇ ਹਾਂ, ਪੰਜਾਬ ਦੇ ਵਿੱਚ ਆ ਜਾਂਦੇ ਹਾਂ। ਤੇ ਪੰਜਾਬ ਦੇ ਵਿੱਚ ਆ ਕੇ ਮੈਂ ਆਪਦੇ ਘਰੇ ਚਲੀ ਜਾਂਦੀ ਹਾਂ, ਮੁੰਡਾ ਆਪਦੇ ਘਰੇ ਚਲਾ ਜਾਂਦਾ। ਤੇ ਮੁੜ ਕੇ ਜਿਹੜਾ ਮੁੰਡਾ ਹੁੰਦਾ ਇਹ ਕਹਿੰਦੀ ਕੁੜੀ ਵਾਲਿਆਂ ਦੇ ਘਰੇ ਚਲਾ ਜਾਂਦਾ ਤੇ ਕੁੜੀ ਦੇ ਪਿਓ ਨਾਲ ਗੱਲਬਾਤ ਕਰਦਾ, ਕੁੜੀ ਦੇ ਭਰਾ ਨਾਲ ਗੱਲਬਾਤ ਕਰਦਾ, ਕੁੜੀ ਦੀ ਮਾਂ ਨਾਲ ਗੱਲਬਾਤ ਕਰਦਾ। ਕੁੜੀ ਨੇ ਵੀ ਸਾਰਾ ਕੁਛ ਆਪਦੇ ਘਰੇ ਦੱਸ ਚੁੱਕੀ ਹੁੰਦੀ ਹੈ ਕਿ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ, ਵੀ ਅਸੀਂ ਇੰਨੇ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਰਹਿ ਰਹੇ ਹਾਂ। ਚਲੋ ਜੀ, ਜਦੋਂ ਗੱਲ ਮੁੰਡੇ ਦੇ ਪਰਿਵਾਰ ਤੇ ਆਉਂਦੀ, ਜਿਹੜੀ ਮੁੰਡੇ ਦੀ ਮਾਂ ਹੁੰਦੀ ਆ, ਉਹ ਠੋਕ ਕੇ ਜਵਾਬ ਦਿੰਦੀ ਕੁੜੀ ਵੱਲ ਨੂੰ ਵੀ ਮੈਂ ਆਪਦੇ ਪੁੱਤ ਦਾ ਬਾਹਰ ਕਿਸੇ ਹੋਰ ਕਾਸਟ ਦੇ ਵਿੱਚ ਵਿਆਹ ਨਹੀਂ ਕਰਨਾ। ਫਿਰ ਕੁੜੀ ਨੂੰ ਵੀ ਗੁੱਸਾ ਆਉਂਦਾ, ਫਿਰ ਕੁੜੀ ਫੋਨ ਤੇ ਮੁੰਡੇ ਦੀ ਮਾਂ ਨਾਲ ਗੱਲਬਾਤ ਕਰਦੀ ਆ ਵੀ 5 ਸਾਲ ਤੇਰੇ ਪੁੱਤ ਨੇ ਮੈਨੂੰ ਯੂਜ਼ ਕੀਤਾ, 5 ਸਾਲ ਤੇਰੇ ਪੁੱਤ ਨੇ ਮੇਰਾ ਟਾਈਮ ਖਰਾਬ ਕੀਤਾ, 5 ਸਾਲ ਤੇਰਾ ਪੁੱਤ ਮੇਰੇ ਪੈਸੇ ਖਾਂਦਾ ਰਿਹਾ, ਮੇਰੇ ਪੈਸੇ ਤੇ ਐਸ਼ ਕਰਦਾ ਰਿਹਾ। ਉਸ ਟਾਈਮ ਤੇ ਤੂੰ ਵੀ ਵੀਡੀਓ ਕਾਲਾਂ ਤੇ ਬੜਾ ਮੈਨੂੰ ਪੁੱਤ ਪੁੱਤ ਕਹਿੰਦੀ ਸੀ, ਮੈਨੂੰ ਧੀਏ ਧੀਏ ਕਰਦੀ ਸੀ, ਉਦੋਂ ਨਹੀਂ ਤੈਨੂੰ ਦਿਸਦਾ ਸੀ ਕਿ ਬੇਗਾਨੀ ਕੁੜੀ ਨਾਲ ਮੇਰਾ ਮੁੰਡਾ ਰਹਿ ਰਿਹਾ? ਵੀ ਜੇ ਤੂੰ ਵਿਆਹ ਨਹੀਂ ਸੀ ਕਰਨਾ ਤਾਂ ਉਸ ਟਾਈਮ ਤੇ ਮੈਨੂੰ ਕਹਿ ਦਿੰਦੀ ਵੀ ਗੱਲ ਸੁਣ ਕੁੜੀਏ, ਤੂੰ ਆਪਦਾ ਪ੍ਰਬੰਧ ਕਰ ਲੈ, ਤੂੰ ਐਵੇਂ ਇਹਨੂੰ ਪੈਸੇ ਪੂਸੇ ਨਾ ਖਵਾਈ ਜਾ, ਮੈਂ ਆਪਦਾ ਪੁੱਤ ਤੇਰੇ ਨਾਲ ਨਹੀਂ ਵਿਆਹੁਣਾ।
ਕਹਿੰਦੀ ਜਿਹੜੀ ਉਹ ਮੁੰਡੇ ਦੀ ਮਾਂ ਪਹਿਲਾਂ ਮੈਨੂੰ ਪੁੱਤ ਪੁੱਤ ਕਰਦੀ ਸੀ, ਫਿਰ ਮੇਰੇ ਨਾਲ ਹੋਰ ਤਰੀਕੇ ਨਾਲ ਬੋਲਣ ਲੱਗ ਗਈ। ਚਲੋ ਜੀ, ਉਸ ਤੋਂ ਬਾਅਦ ਕਹਿੰਦੀ ਸਾਰਾ ਸਿਲਸਿਲਾ ਖਰਾਬ ਹੁੰਦਾ ਗਿਆ। ਮੁੰਡਾ ਵੀ ਕਹਿੰਦੀ ਮੇਰੇ ਕੋਲ ਨਾਟਕ ਕਰਿਆ ਕਰੇ, ਮੇਰੇ ਕੋਲ ਰੋਇਆ ਕਰੇ, ਫੋਨ ਤੇ ਬੜਾ ਰੋਇਆ ਕਰੇ, ਮੇਰੀ ਮਾਂ ਨਹੀਂ ਮੰਨਦੀ, ਪਰ ਮੈਂ ਤੈਨੂੰ ਨਹੀਂ ਛੱਡ ਸਕਦਾ, ਜੇ ਵੋ। ਕਹਿੰਦੀ ਜਦੋਂ ਅਸੀਂ ਪੰਜਾਬ ਆਏ ਹੁੰਦੇ ਆ ਤੇ ਇਹ ਮੈਨੂੰ ਅੰਮ੍ਰਿਤਸਰ ਦਰਬਾਰ ਸਾਹਿਬ ਲੈ ਜਾਂਦਾ, ਉੱਥੇ ਜਾ ਕੇ ਬਾਹਰੋਂ ਇਹ ਸ਼ਾਪਿੰਗ ਕਰਦਾ, ਮੈਨੂੰ ਚੂੜਾ ਵੀ ਲੈ ਕੇ ਦਿੰਦਾ। ਤੇ ਦਰਬਾਰ ਸਾਹਿਬ ਦੇ ਵਿੱਚ ਵੀ ਜਾ ਕੇ ਇਸ ਮੁੰਡੇ ਨੇ ਬਹੁਤ ਝੂਠੀਆਂ ਸੌਹਾਂ ਖਾਧੀਆਂ। ਚਲੋ ਜੀ, ਮੁੱਕਦੀ ਗੱਲ, ਉਸ ਤੋਂ ਬਾਅਦ ਕੀ ਹੁੰਦਾ ਵੀ ਜਿਹੜੀ ਕੁੜੀ ਹੁੰਦੀ ਆ, ਉਹ ਵਿਚਾਰੀ ਘਰਦਿਆਂ ਨੂੰ ਝੂਠ ਝਾੜ ਮਾਰ ਕੇ ਕਹਿੰਦੀ ਮੈਨੂੰ ਸਿੰਗਾਪੁਰ ਐਮਰਜੈਂਸੀ ਕੰਮ ਪੈ ਗਿਆ, ਵੀ ਮੈਂ ਸਿੰਗਾਪੁਰ ਚੱਲੀ ਆ, ਵੀ ਫੇਰ ਥੋੜੇ ਦਿਨਾਂ ਬਾਅਦ ਆ ਕੇ ਫਿਰ ਵਿਆਹ ਦੀ ਗੱਲਬਾਤ ਕਰਾਂਗੇ। ਕੁੜੀ ਵਿਚਾਰੀ ਸ਼ਰਮ ਦੀ ਮਾਰੀ ਘਰੋਂ ਨਿਕਲ ਜਾਂਦੀ, ਫਿਰ ਸਿੰਗਾਪੁਰ ਚਲੀ ਜਾਂਦੀ ਹੈ। ਜਿਹੜਾ ਇਹ ਮੁੰਡਾ ਹੁੰਦਾ, ਇਹ ਵੀ ਫਿਰ ਪਿੱਛੇ ਸਿੰਗਾਪੁਰ ਚਲਾ ਜਾਂਦਾ। ਉੱਥੇ ਜਾ ਕੇ ਮੁੰਡੇ ਦੀ ਕਿਸੇ ਨਾਲ ਲੜਾਈ ਲੜੂਈ ਹੋ ਜਾਂਦੀ ਹੈ ਕੰਪਨੀ ਦੇ ਵਿੱਚ। ਉਹ ਕੀ ਕਰਦੇ, ਉਹ ਚੱਕ ਕੇ ਇਹਨੂੰ ਡਿਪੋਰਟ ਕਰ ਦਿੰਦੇ ਆ। ਇਹ ਫਿਰ ਪੰਜਾਬ ਆ ਜਾਂਦਾ ਕੁੜੀ ਨੂੰ ਬਿਨਾਂ ਦੱਸਿਆਂ। ਫਿਰ ਕੁੜੀ ਵਿਚਾਰੀ ਪਿੱਛੋਂ ਫੋਨ ਫਾਨ ਕਰਦੀ ਰਹਿੰਦੀ ਹੈ, ਦੱਸ ਦਿੰਦਾ ਵੀ ਮੇਰੀ ਲੜਾਈ ਹੋ ਗਈ, ਮੈਂ ਪੰਜਾਬ ਆ ਗਿਆ। ਚਲੋ ਜੀ, ਪੰਜਾਬ ਆਉਣ ਤੋਂ ਬਾਅਦ ਇਹ ਕੁੜੀ ਨਾਲ ਪੁੱਠਾ ਸਿੱਧਾ ਬੋਲਣ ਲੱਗ ਜਾਂਦਾ ਤੇ ਕੁੜੀ ਨੂੰ ਬਲੌਕ ਕਰਨ ਲੱਗ ਜਾਂਦਾ। ਕਦੇ 2 ਦਿਨ ਬਲੌਕ ਕਰਦਾ, ਕਦੇ 4 ਦਿਨ ਬਲੌਕ ਕਰਦਾ। ਕੁੜੀ ਵਿਚਾਰੀ ਥੱਕ ਹਾਰ ਕੇ ਸਿੰਗਾਪੁਰ ਤੋਂ ਫਿਰ ਪੰਜਾਬ ਆਉਂਦੀ ਆ। ਪੰਜਾਬ ਆ ਕੇ ਇਸ ਮੁੰਡੇ ਵਾਲਿਆਂ ਦੇ ਘਰੇ ਜਾਂਦੀ ਆ। ਮੁੰਡੇ ਵਾਲਿਆਂ ਦੇ ਜਦੋਂ ਘਰੇ ਜਾਂਦੀ ਆ ਤਾਂ ਜਿਹੜਾ ਮੁੰਡਾ ਹੁੰਦਾ, ਇਹ ਵੇਖ ਕੇ ਲੁਕ ਜਾਂਦਾ ਕੁੜੀ ਨੂੰ, ਤੇ ਮੁੰਡੇ ਦੀ ਮਾਂ ਬਾਹਰ ਬੈਠੀ ਹੁੰਦੀ, ਉਹ ਕਹਿੰਦੀ ਨਹੀਂ, ਉਹ ਤਾਂ ਘਰੇ ਨਹੀਂ ਹੈਗਾ, ਉਹ ਤਾਂ ਉੱਥੇ ਆ, ਉਹ ਤਾਂ ਉੱਥੇ ਆ। ਪਰ ਕੁੜੀ ਮੁੰਡੇ ਨੂੰ ਦੇਖ ਲੈਂਦੀ ਵੀ ਉਹ ਘਰੇ ਹੀ ਆ। ਚਲੋ ਜੀ, ਉਸ ਤੋਂ ਬਾਅਦ ਜਦੋਂ ਕੁੜੀ ਉਹਨੂੰ ਅੰਦਰੋਂ ਕੱਢ ਕੇ ਬਾਹਰ ਲੈ ਆਉਂਦੀ ਆ ਤਾਂ ਮੁੰਡਾ ਆਪਦੀ ਮਾਂ ਦੇ ਸਾਹਮਣੇ ਸ਼ਰੇਆਮ ਮੁੱਕਰ ਜਾਂਦਾ ਵੀ ਹਾਂ, ਮੈਂ ਇਸ ਕੁੜੀ ਨੂੰ ਨਹੀਂ ਯੂਜ਼ ਕੀਤਾ, ਮੈਂ ਤਾਂ ਇਹਦੇ ਨਾਲ ਵਿਆਹ ਕਰਾਉਣ ਦੀ ਕੋਈ ਗੱਲ ਹੀ ਨਹੀਂ ਕੀਤੀ, ਮੈਂ ਇਹਦੇ ਗਲ 'ਚ ਮੰਗਲ ਸੂਤਰ ਪਾਇਆ, ਯਾਨੀ ਕਿ ਸਾਫ਼ ਹੀ ਮੁੱਕਰ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ, ਮੁੰਡਾ ਜਿਹੜਾ ਹੁੰਦਾ ਉਹ ਕੁੜੀ ਨੂੰ ਬਲੌਕ ਕਰ ਦਿੰਦਾ। ਕੁੜੀ ਵਿਚਾਰੀ ਰੋਂਦੀ ਧੋਂਦੀ ਉੱਠ ਕੇ ਆਪਦੇ ਘਰੇ ਆ ਜਾਂਦੀ ਆ। ਘਰਦਿਆਂ ਤੋਂ ਸ਼ਰਮ ਦੀ ਮਾਰੀ ਫਿਰ ਸਿੰਗਾਪੁਰ ਚਲੀ ਜਾਂਦੀ ਆ। ਜਿਹੜਾ ਮੁੰਡਾ ਹੁੰਦਾ ਉਹ ਫਿਰ ਸਿੰਗਾਪੁਰ ਨਹੀਂ ਜਾਂਦਾ, ਉਹ ਆਪਦੀ ਭੈਣ ਦੇ ਕੋਲੇ ਮੁੜ ਕੇ ਕੈਨੇਡਾ ਪਹੁੰਚ ਜਾਂਦਾ ਤੇ ਉੱਥੇ ਜਾ ਕੇ ਫੋਨ ਕਰ ਦਿੰਦਾ ਵੀ, ਉੱਥੇ ਜਾ ਕੇ ਝੂਠ ਮਾਰ ਦਿੰਦਾ ਵੀ ਮੈਂ ਤਾਂ ਦੁਬਈ ਆਇਆ ਹੋਇਆ, ਪਰ ਗਿਆ ਉਹ ਕੈਨੇਡਾ ਹੁੰਦਾ। ਫਿਰ ਉਹ ਕਹਿੰਦਾ ਵੀ ਕੁੜੀ ਫਿਰ ਉਹਨੂੰ ਜਦੋਂ ਮਿਹਣੇ ਮਾਰਦੀ ਆ ਵੀ ਤੇਰੇ ਵਰਗਾ ਤਾਂ ਮੈਂ ਗੰਦ ਬੰਦਾ ਹੀ ਨਹੀਂ ਵੇਖਿਆ ਹਨਾ, ਵੀ ਤੂੰ 5 ਸਾਲ ਮੈਨੂੰ ਯੂਜ਼ ਕਰਦਾ ਰਿਹਾ, ਮੇਰਾ ਇੰਨਾ ਪੈਸਾ ਖਾਧਾ। ਫਿਰ ਉਹ ਕੁੜੀ ਨੂੰ ਕਹਿੰਦਾ ਤੂੰ ਆਪਦਾ ਸਮਾਨ ਚੱਕ ਕੇ ਸਾਡੇ ਘਰੋਂ ਲੈ ਆ। ਕੁੜੀ ਕਹਿੰਦੀ ਮੈਂ ਸਮਾਨ ਦਾ ਮੈਂ ਕੀ ਕਰਨਾ, ਜਿਹੜੀ ਤੂੰ ਮੇਰੀ 5 ਸਾਲ ਮੇਰੀ ਇੱਜ਼ਤ ਨਾਲ ਖੇਡਦਾ ਰਿਹਾ, ਉਹ ਇੱਜ਼ਤ ਦਾ ਕੀ ਮੁੱਲ ਦੇਵੇਂਗਾ ਤੂੰ ਦੱਸ? ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣ ਬਾਰੇ ਸੋਚਿਆ ਸੀਗਾ ਨਾ, ਵੀ ਤੂੰ ਇੰਨਾ ਵੱਡਾ ਧੋਖਾ ਕਰੇਂਗਾ, ਮੈਂ ਉਸ ਬਾਰੇ ਕਦੀ ਵੀ ਨਹੀਂ ਸੋਚਿਆ। ਹੁਣ ਜਿਹੜਾ ਇਹ ਮੁੰਡਾ ਵੀ ਇਹ ਕੈਨੇਡਾ ਦੀਆਂ ਭੈਣਾਂ ਦੇ ਕੋਲ ਬੈਠਾ ਹੋਇਆ ਜਾ ਕੇ, ਤੇ ਜਿਹੜੀ ਕੁੜੀ ਆ ਵਿਚਾਰੀ ਉਹ ਰੋਂਦੀ ਫਿਰਦੀ ਆ, ਉਹ ਇਸ ਟਾਈਮ ਤੇ ਸਿੰਗਾਪੁਰ ਬੈਠੀ ਹੋਈ ਆ। ਪਰ ਉਹ ਕੁੜੀ ਕਹਿੰਦੀ ਆ ਵੀ ਕੋਈ ਗੱਲ ਨਹੀਂ, ਹਜੇ ਤਾਂ ਮੈਂ ਕਹਿੰਦੀ ਵੀਰੇ ਤੇਰੇ ਤੋਂ ਵੀਡੀਓ ਪਵਾ ਰਹੀ ਆ, ਹੌਲੀ ਹੌਲੀ ਮੈਂ ਸੋਸ਼ਲ ਮੀਡੀਆ ਦੇ ਸਾਹਮਣੇ ਆਉਂਗੀ ਤੇ ਮੈਂ ਇਹਨਾਂ ਦੇ ਸਾਰੇ ਖਾਨਦਾਨ ਦਾ ਇਹੋ ਜਿਹਾ ਜਲੂਸ ਕੱਢੂੰਗੀ ਕਿ ਇਹ ਸਾਰੀ ਉਮਰ ਯਾਦ ਰੱਖਣਗੇ ਵੀ ਹਾਂ, ਵੀ ਕਿਸੇ ਕੁੜੀ ਨਾਲ ਮੈਂ ਧੋਖਾ ਕੀਤਾ ਸੀ। ਇਹਦੀਆਂ ਭੈਣਾਂ ਦਾ ਵੀ ਵਿੱਚ ਕਹਿੰਦੀ ਬਹੁਤ ਵੱਡਾ ਯੋਗਦਾਨ ਆ ਵਿਆਹ ਨਾ ਕਰਾਉਣ ਦੇ ਵਿੱਚ। ਇਹਦੀ ਮਾਂ ਦਾ ਸਭ ਤੋਂ ਵੱਡਾ ਰੋਲ ਆ, ਜਿਹੜੀ ਕਿ ਪਹਿਲਾਂ ਮੈਨੂੰ ਪੁੱਤ ਪੁੱਤ ਕਰਦੀ ਸੀ ਤੇ ਬਾਅਦ ਦੇ ਵਿੱਚ ਠੋਕ ਕੇ ਜਵਾਬ ਦੇ ਗਈ। ਇਸ ਕਰਕੇ ਭੈਣੋ, ਜਿਹੜੀਆਂ ਤੁਸੀਂ ਇਹ ਵੀਡੀਓ ਦੇਖ ਰਹੀ ਹੋ, ਵੀ ਇਹੋ ਜਿਹੇ ਮੁੰਡਿਆਂ ਤੋਂ ਬਚ ਕੇ ਰਹੋ। ਇਹੋ ਜਿਹੇ ਮੁੰਡੇ ਜਿਸਮ ਦੀ ਭੁੱਖ ਦੇ ਵਿੱਚ, ਪੈਸੇ ਦੀ ਭੁੱਖ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਸੌਹਾਂ ਵੀ ਖਾਂਦੇ ਆ, ਬੜੇ ਵੱਡੇ ਵੱਡੇ ਵਾਅਦੇ ਵੀ ਕਰਦੇ ਆ, ਮੁੜ ਕੇ ਸਾਰਾ ਕੁਝ ਲੁੱਟਣ ਪੁੱਟਣ ਤੋਂ ਬਾਅਦ ਇਹੋ ਜਿਹੇ ਬੰਦੇ ਕੁੜੀਆਂ ਨੂੰ ਮੁੜ ਕੇ ਬਲੌਕ ਕਰ ਜਾਂਦੇ। ਪਰ ਇਹੋ ਜਿਹੇ ਮੁੰਡਿਆਂ ਦਾ ਜਲੂਸ ਰੱਜ ਕੇ ਕੱਢਿਆ ਕਰੋ, ਤਾਂ ਜੋ ਇਹਨਾਂ ਦਾ ਦੇਖ ਕੇ ਗਾਂਹ ਤੋਂ ਹੋਰ ਵੀ ਸਿਆਣੇ ਹੋ ਜਾਣ।
ਕਿਉਂਕਿ ਕਿਸੇ ਦੀ ਧੀ ਦੀ ਇੱਜ਼ਤ ਨਾਲ ਖੇਡਣਾ ਬਹੁਤ ਸੌਖਾ, ਜਦੋਂ ਕੋਈ ਆਪ ਦੀ ਨਾਲ ਖੇਡਦਾ ਪਤਾ ਉਦੋਂ ਲੱਗਦਾ। ਕਿਸੇ ਦੀ ਧੀ ਦੇ ਪੈਸੇ, ਕਮਾਈ ਦੇ ਪੈਸੇ ਖਾਣੇ ਬਹੁਤ ਸੌਖੇ ਆ, ਜਦੋਂ ਆਪ ਦੀ ਕਿਸੇ ਨੂੰ ਖਵਾਵੇ ਪਤਾ ਫਿਰ ਲੱਗਦਾ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਹ ਵੱਧ ਤੋਂ ਵੱਧ ਸੁਨੇਹਾ ਲੋਕਾਂ ਤੱਕ ਜਾਵੇ ਕਿ ਇਹੋ ਜਿਹੇ ਲੰਡੂ ਆਸ਼ਕਾਂ ਤੋਂ ਕੁੜੀਆਂ ਦੂਰ ਰਹਿਣ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।